ਤੇ ਕੀ ਫੈਸਲਾ ਲਿਆ ਗਿਆ ਜਾਂ ਕੀ ਗੱਲਬਾਤ ਹੋਈ ਹੈ? ਦੁਬਾਰਾ ਮੋਰਚਾ ਲਾਤਾ।
ਇਹ ਆਸ ਸੀਗੀ, ਕੋਰਟ ਦੇ ਵਿੱਚ ਤਰੀਕ ਸੀਗੀ, ਤੇਈ ਤਰੀਕ ਸੀਗੀ।
ਜੀ।
ਹਾਈ ਕੋਰਟ ਦੇ ਵਿੱਚ ਅਸੀਂ ਐਪਲੀਕੇਸ਼ਨ ਐਨ ਐਚ ਏ ਨੇ ਜਿਹੜੀ ਲਾਈ ਸੀਗੀ ਰਿਟ ਸਰਕਾਰ ਦੇ ਖਿਲਾਫ ਸੀਗੀ।
ਜੀ। ਜੀ।
ਅਸੀਂ ਆਪਣੀ ਐਪਲੀਕੇਸ਼ਨ ਦਾਇਰ ਕੀਤੀ ਸੀ ਉਹਦੇ ਵਿੱਚ ਵੀ ਸਾਡੀ ਸੁਣਵਾਈ ਕੀਤੀ ਜਾਵੇ।
ਜੀ।
ਅਸੀਂ ਵੀ ਇਹਦੀਆਂ ਜਿਹੜੀਆਂ ਕਮੀਆਂ ਨੇ ਉਹ ਦੱਸਣੀਆਂ ਚਾਹੁੰਦੇ ਹਾਂ ਔਰ ਆਪਣੇ ਰੇਟਾਂ ਪ੍ਰਤੀ ਗੱਲ ਕਰਨੀ ਚਾਹੁੰਦੇ ਹਾਂ, ਪਰ ਕਿਤੇ ਨਾ ਕਿਤੇ ਸਾਡੀ ਸੁਣਵਾਈ ਨਹੀਂ ਹੋਈ ਔਰ ਜਿਹੜਾ ਫੈਸਲਾ ਸੀ ਉਹ ਐਨ ਐਚ ਆਈ ਦੇ ਹੱਕ 'ਚ ਆਇਆ।
ਠੀਕ ਹੈ ਜੀ।
ਤੇ ਅੱਜ ਪਤਾ ਲੱਗਾ ਸੀ ਵੀ ਇਹ ਚਲਾਉਣ ਲੱਗੇ ਆ, ਤਾਂ ਅਸੀਂ ਤਾਂ ਕਰਕੇ ਅੱਜ ਸਾਰੇ ਰਾਤ ਅਸੀਂ ਵੀਡੀਓ ਪਾਤੀ ਸੀ, ਅੱਜ ਅਸੀਂ ਇਕੱਠੇ ਹੋਏ।
ਜੀ। ਤੇ ਪ੍ਰਧਾਨ ਜੀ, ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਵੀ ਜੇ ਹਾਈ ਕੋਰਟ ਨੇ ਇਹਨਾਂ ਨੂੰ ਮਨਜ਼ੂਰੀ ਦਿੱਤੀ ਹੈ, ਕੁਛ ਨਾ ਕੁਛ ਦੇਖ ਕੇ ਦਿੱਤੀ ਹੋਣੀ ਹੈ, ਜਾਂ ਕੀ ਕਾਰਨ ਲੱਗਦਾ ਵੀ ਇਹਨਾਂ ਨੂੰ ਮਨਜ਼ੂਰੀ ਮਿਲ ਰਹੀ ਹੈ?
ਕੋਰਟਾਂ ਕਿਹੜਾ ਕੀ ਦੇਖਦੀਆਂ ਨੇ? ਕੋਰਟ ਨੇ ਕੋਰਟ ਨੇ ਜਦੋਂ ਗੱਲ ਹੀ ਨਹੀਂ ਸੁਣੀ ਤਾਂ ਉਹਨੇ ਕੀ ਦੇਖਿਆ?
ਜੀ।
ਉਹ ਸਾਡੀ ਗੱਲ ਸੁਣਨਾ ਤੇ ਪੱਖ ਸੁਣਨਾ ਸਾਡਾ ਹੱਕ ਸੀ ਨਾ ਉਹਦਾ।
ਜੀ।
ਪੱਖ ਸੁਣ ਕੇ ਕਮੇਟੀ ਬਣਾਉਂਦੇ, ਕਮੇਟੀ ਬਣਾ ਕੇ ਕਮੇਟੀ ਜਾਂਚ ਕਰ ਲੈਂਦੀ।
ਜੀ। ਜੀ।
ਜੇ ਜੇ ਅਸੀਂ ਗਲਤ ਹੁੰਦੇ ਸਾਨੂੰ ਸਜ਼ਾ ਦਿੰਦੇ, ਜੇ ਜੇ ਉਹ ਉਹ ਗਲਤ ਹੁੰਦੇ ਤਾਂ ਉਹਨਾਂ ਨੂੰ ਦਿੰਦੇ। ਕਿਤੇ ਨਾ ਕਿਤੇ ਕੋਰਟ ਦਾ ਟਾਈਮ ਖਰਾਬ ਕਰ ਰਹੇ ਆ, ਬਣਦੀ ਆ ਗੱਲ, ਪਰ ਕੋਰਟ ਨੇ ਤੇ ਜਦੋਂ ਗੱਲ ਹੀ ਨਹੀਂ ਸੁਣੀ, ਇੱਕ ਤਰਫਾ ਫੈਸਲਾ ਹੀ ਸੁਣਾ ਦਿੱਤਾ ਸਾਰਾ, ਤੇ ਫਿਰ ਉਹ 'ਤੇ ਆਪਾਂ ਕੀ ਕਰ ਸਕਦੇ?
ਜੀ। ਤੇ ਹੁਣ ਫਿਰ ਆਉਣ ਵਾਲੇ ਦਿਨਾਂ ਵਿੱਚ ਕੀ ਕਿਵੇਂ ਫੈ- ਅਹ ਅੱਗੇ ਕੀਤੀ ਰਣਨੀਤੀ ਕੀ ਰਹੂਗੀ? ਕੀ ਇੱਥੇ ਪੱਕਾ ਮੋਰਚਾ ਲਾ ਕੇ ਬੈਠਿਆ ਜਾਊਗਾ ਜਾਂ ਕਿਵੇਂ ਹੋਊਗਾ?
ਜਿਹੜੀਆਂ ਸਾਡੀਆਂ ਤਿੰਨ ਮੰਗਾਂ ਮੰਨੇ, ਉਹਨਾਂ ਨੂੰ ਲੈ ਕੇ ਅਸੀਂ ਬੈਠੇ ਹਾਂ। ਜਿਹੜੇ ਸਾਡੇ ਰੇਟ ਘੱਟ ਕਰ ਦੇਣ, ਸਾਡੀ ਪਰਚੀ ਦਾ ਰੇਟ ਘੱਟ ਕਰਕੇ ਚੌਵੀ ਘੰਟੇ ਵਾਲੀ ਕਰ ਦੇਣ ਤੇ ਜਿਹੜਾ ਵੀਹ ਕਿਲੋਮੀਟਰ ਦਾ ਏਰੀਆ ਫ੍ਰੀ ਕਰ ਦੇਣ ਔਰ ਪਾਸ ਰੈਗੂਲਰ ਕਰ ਦੇਣ, ਤਾਂ ਹੁਣੇ ਟੋਲ ਚਲਾ ਲੈਣ। ਤੇ ਜੇ ਕਹਿਣ ਵੀ ਅਸੀਂ ਇਹ ਕੋ ਕਰਨਾ ਨਹੀਂ, ਟੋਲ ਵੀ ਚਲਾਉਣਾ, ਫਿਰ ਨਹੀਂ ਚੱਲਣਾ, ਫਿਰ ਨਹੀਂ ਅਸੀਂ ਚਲਾਉਣ ਦੇਣਾ।
ਜੇ ਗੱਲ ਕਰੀਏ ਪੰਜਾਬ ਸਰਕਾਰ ਦੀ, ਇਹਨਾਂ ਨੇ ਕਿਵੇਂ ਆਪਣਾ ਪੱਖ ਰੱਖਿਆ ਉੱਥੇ?
ਦੇਖੋ, ਪੰਜਾਬ ਸਰਕਾਰ ਨੇ ਪੱਖ ਵਧੀਆ ਰੱਖਿਆ ਜੀ। ਪੰਜਾਬ ਸਰਕਾਰ ਦੇ ਵਕੀਲ ਨੇ ਅੱਧਾ ਘੰਟਾ ਬਹਿਸ ਵੀ ਕੀਤੀ ਆ ਔਰ ਮਾਨਯੋਗ ਡੀਸੀ ਸਾਹਿਬ ਨੇ ਵੀ ਸਾਡੀਆਂ ਸਾਰੀਆਂ ਮੰਗਾਂ ਲਿਖ ਕੇ ਐਨ ਐਚ ਏ ਨੂੰ ਭੇਜੀਆਂ, ਪਰ ਐਨ ਐਚ ਏ ਤੇ ਕਿਤੇ ਗੰਭੀਰ ਨਹੀਂ ਹੈਗਾ ਵੀ ਇਹਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਤੇ ਕੋਈ ਉਹਨਾਂ ਨੇ ਵਿਚਾਰ ਨਹੀਂ ਕੀਤੀ, ਕੋਈ ਲੈਟਰ ਦਾ ਜਵਾਬ ਨਹੀਂ ਦਿੱਤਾ।
ਜੀ। ਜੀ।
ਇਸ ਕਰਕੇ ਇਹ ਤੋਂ ਪਤਾ ਲੱਗਦਾ ਵੀ ਐਨ ਐਚ ਏ ਜਾਂ ਜਿਹੜੀਆਂ ਇਹੋ ਜਿਹੀਆਂ ਕੰਪਨੀਆਂ ਨੇ ਜਿਹੜੀਆਂ ਸੈਂਟਰ ਸਰਕਾਰ ਦੀਆਂ ਨੇ, ਉਹਨਾਂ ਨੂੰ ਇਹ ਆ ਵੀ ਜਿਹੜੀਆਂ ਅਦਾਲਤਾਂ ਨੇ ਉਹ ਅਦਾਲਤਾਂ ਇਹਨਾਂ ਦੇ ਪੱਖ 'ਚ ਨੇ, ਇਹ ਕੋਰਟ ਪਾ ਕੇ ਅਦਾਲਤ ਤੋਂ ਫੈਸਲਾ ਕਰਾ ਲੈਣਗੇ, ਆਣ ਕੇ ਚਲਾ ਲੈਣਗੇ।
ਅਣਮਿੱਥੇ ਸਮੇਂ ਲਈ ਇੱਥੇ ਦੁਬਾਰਾ ਤੋਂ ਪ੍ਰੋਟੈਸਟ ਕੀਤਾ ਜਾਊ?
ਜਿੰਨਾ ਚਿਰ ਸਾਡਾ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਨਾ ਚਿਰ ਅਣਮਿੱਥਿਆ ਸਮਾਂ ਹੀ ਹੈ ਜੀ।
ਜੇ ਜੇ ਪ੍ਰਸ਼ਾਸਨ ਜਾਂ ਪੁਲਿਸ ਜੇ ਕੋਈ ਧੱਕੇਸ਼ਾਹੀ ਕਰਦੀ ਹੈ ਜਾਂ ਉਠਾਉਂਦੀ ਹੈ ਇੱਥੋਂ ਦੀ ਜਬਰੀ?
ਉਹ ਸਾਰਾ ਕੁਝ ਤੁਹਾਡੇ ਸਾਹਮਣੇ ਹੋਣਾ ਜੀ, ਉਹ 'ਚ ਸਾਡੇ ਕੋਲ ਤਾਂ ਕੁਛ ਨਹੀਂ ਹੈਗਾ, ਅਸੀਂ ਤਾਂ ਬੈਠੇ ਹਾਂ।
ਜੀ।
ਜੇ ਆਜੂ ਚੜ੍ਹ ਕੇ ਤੇ ਆ ਜਾਣਗੇ ਤੇ ਫਿਰ ਫਿਰ ਦੇਖੀ ਜਾਊ, ਠੀਕ ਹੈ ਨਾ।
ਤੇ ਹੋਰ ਵੀ ਸਮੂਹ ਜਥੇਬੰਦੀਆਂ ਨੂੰ ਅਪੀਲ ਕੀਤੀ ਜਾ ਰਹੀ ਹੈ ਵੀ
ਅਸੀਂ ਤਾਂ ਸਾਰੀ ਜਨਤਾ ਨੂੰ ਅਪੀਲ ਕਰਦੇ ਹਾਂ ਵੀ ਇਹ ਜਨਤਾ ਦਾ ਮੁੱਦਾ ਵਾ, ਜਨਤਾ ਲਈ ਲੜ ਰਹੇ ਹਾਂ, ਜਨਤਾ ਸਾਰੀ ਨੂੰ ਖੁੱਲ੍ਹ ਕੇ ਬਾਹਰ ਆਉਣਾ ਚਾਹੀਦਾ।
ਜੀ। ਤੇ ਕੀ ਫੈਸਲਾ ਲਿਆ ਗਿਆ ਜਾਂ ਕੀ ਗੱਲਬਾਤ ਹੋਈ ਹੈ? ਦੁਬਾਰਾ ਮੋਰਚਾ ਲਾਤਾ।
ਇਹ ਆਸ ਸੀਗੀ, ਕੋਰਟ ਦੇ ਵਿੱਚ ਤਰੀਕ ਸੀਗੀ, ਤੇਈ ਤਰੀਕ ਸੀਗੀ।
ਜੀ।
ਹਾਈ ਕੋਰਟ ਦੇ ਵਿੱਚ ਅਸੀਂ ਐਪਲੀਕੇਸ਼ਨ ਐਨ ਐਚ ਏ ਨੇ ਜਿਹੜੀ ਲਾਈ ਸੀਗੀ ਰਿਟ ਸਰਕਾਰ ਦੇ ਖਿਲਾਫ ਸੀਗੀ।
ਜੀ। ਜੀ।
ਅਸੀਂ ਆਪਣੀ ਐਪਲੀਕੇਸ਼ਨ ਦਾਇਰ ਕੀਤੀ ਸੀ ਉਹਦੇ ਵਿੱਚ ਵੀ ਸਾਡੀ ਸੁਣਵਾਈ ਕੀਤੀ ਜਾਵੇ।
ਜੀ।
ਅਸੀਂ ਵੀ ਇਹਦੀਆਂ ਜਿਹੜੀਆਂ ਕਮੀਆਂ ਨੇ ਉਹ ਦੱਸਣੀਆਂ ਚਾਹੁੰਦੇ ਹਾਂ ਔਰ ਆਪਣੇ ਰੇਟਾਂ ਪ੍ਰਤੀ ਗੱਲ ਕਰਨੀ ਚਾਹੁੰਦੇ ਹਾਂ, ਪਰ ਕਿਤੇ ਨਾ ਕਿਤੇ ਸਾਡੀ ਸੁਣਵਾਈ ਨਹੀਂ ਹੋਈ ਔਰ ਜਿਹੜਾ ਫੈਸਲਾ ਸੀ ਉਹ ਐਨ ਐਚ ਆਈ ਦੇ ਹੱਕ 'ਚ ਆਇਆ।
ਠੀਕ ਹੈ ਜੀ।
ਤੇ ਅੱਜ ਪਤਾ ਲੱਗਾ ਸੀ ਵੀ ਇਹ ਚਲਾਉਣ ਲੱਗੇ ਆ, ਤਾਂ ਅਸੀਂ ਤਾਂ ਕਰਕੇ ਅੱਜ ਸਾਰੇ ਰਾਤ ਅਸੀਂ ਵੀਡੀਓ ਪਾਤੀ ਸੀ, ਅੱਜ ਅਸੀਂ ਇਕੱਠੇ ਹੋਏ।
ਜੀ। ਤੇ ਪ੍ਰਧਾਨ ਜੀ, ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਵੀ ਜੇ ਹਾਈ ਕੋਰਟ ਨੇ ਇਹਨਾਂ ਨੂੰ ਮਨਜ਼ੂਰੀ ਦਿੱਤੀ ਹੈ, ਕੁਛ ਨਾ ਕੁਛ ਦੇਖ ਕੇ ਦਿੱਤੀ ਹੋਣੀ ਹੈ, ਜਾਂ ਕੀ ਕਾਰਨ ਲੱਗਦਾ ਵੀ ਇਹਨਾਂ ਨੂੰ ਮਨਜ਼ੂਰੀ ਮਿਲ ਰਹੀ ਹੈ?
ਕੋਰਟਾਂ ਕਿਹੜਾ ਕੀ ਦੇਖਦੀਆਂ ਨੇ? ਕੋਰਟ ਨੇ ਕੋਰਟ ਨੇ ਜਦੋਂ ਗੱਲ ਹੀ ਨਹੀਂ ਸੁਣੀ ਤਾਂ ਉਹਨੇ ਕੀ ਦੇਖਿਆ?
ਜੀ।
ਉਹ ਸਾਡੀ ਗੱਲ ਸੁਣਨਾ ਤੇ ਪੱਖ ਸੁਣਨਾ ਸਾਡਾ ਹੱਕ ਸੀ ਨਾ ਉਹਦਾ।
ਜੀ।
ਪੱਖ ਸੁਣ ਕੇ ਕਮੇਟੀ ਬਣਾਉਂਦੇ, ਕਮੇਟੀ ਬਣਾ ਕੇ ਕਮੇਟੀ ਜਾਂਚ ਕਰ ਲੈਂਦੀ।
ਜੀ। ਜੀ।
ਜੇ ਜੇ ਅਸੀਂ ਗਲਤ ਹੁੰਦੇ ਸਾਨੂੰ ਸਜ਼ਾ ਦਿੰਦੇ, ਜੇ ਜੇ ਉਹ ਉਹ ਗਲਤ ਹੁੰਦੇ ਤਾਂ ਉਹਨਾਂ ਨੂੰ ਦਿੰਦੇ। ਕਿਤੇ ਨਾ ਕਿਤੇ ਕੋਰਟ ਦਾ ਟਾਈਮ ਖਰਾਬ ਕਰ ਰਹੇ ਆ, ਬਣਦੀ ਆ ਗੱਲ, ਪਰ ਕੋਰਟ ਨੇ ਤੇ ਜਦੋਂ ਗੱਲ ਹੀ ਨਹੀਂ ਸੁਣੀ, ਇੱਕ ਤਰਫਾ ਫੈਸਲਾ ਹੀ ਸੁਣਾ ਦਿੱਤਾ ਸਾਰਾ, ਤਾਂ ਫਿਰ ਉਹ 'ਤੇ ਆਪਾਂ ਕੀ ਕਰ ਸਕਦੇ?
ਜੀ। ਤੇ ਹੁਣ ਫਿਰ ਆਉਣ ਵਾਲੇ ਦਿਨਾਂ ਵਿੱਚ ਕੀ ਕਿਵੇਂ ਫੈ- ਅਹ ਅੱਗੇ ਕੀਤੀ ਰਣਨੀਤੀ ਕੀ ਰਹੂਗੀ? ਕੀ ਇੱਥੇ ਪੱਕਾ ਮੋਰਚਾ ਲਾ ਕੇ ਬੈਠਿਆ ਜਾਊਗਾ ਜਾਂ ਕਿਵੇਂ ਹੋਊਗਾ?
ਜਿਹੜੀਆਂ ਸਾਡੀਆਂ ਤਿੰਨ ਮੰਗਾਂ ਮੰਨੇ, ਉਹਨਾਂ ਨੂੰ ਲੈ ਕੇ ਅਸੀਂ ਬੈਠੇ ਹਾਂ। ਜਿਹੜੇ ਸਾਡੇ ਰੇਟ ਘੱਟ ਕਰ ਦੇਣ, ਸਾਡੀ ਪਰਚੀ ਦਾ ਰੇਟ ਘੱਟ ਕਰਕੇ ਚੌਵੀ ਘੰਟੇ ਵਾਲੀ ਕਰ ਦੇਣ ਤੇ ਜਿਹੜਾ ਵੀਹ ਕਿਲੋਮੀਟਰ ਦਾ ਏਰੀਆ ਫ੍ਰੀ ਕਰ ਦੇਣ ਔਰ ਪਾਸ ਰੈਗੂਲਰ ਕਰ ਦੇਣ, ਤਾਂ ਹੁਣੇ ਟੋਲ ਚਲਾ ਲੈਣ। ਤੇ ਜੇ ਕਹਿਣ ਵੀ ਅਸੀਂ ਇਹ ਕੋ ਕਰਨਾ ਨਹੀਂ, ਟੋਲ ਵੀ ਚਲਾਉਣਾ, ਫਿਰ ਨਹੀਂ ਚੱਲਣਾ, ਫਿਰ ਨਹੀਂ ਅਸੀਂ ਚਲਾਉਣ ਦੇਣਾ।
ਜੇ ਗੱਲ ਕਰੀਏ ਪੰਜਾਬ ਸਰਕਾਰ ਦੀ, ਇਹਨਾਂ ਨੇ ਕਿਵੇਂ ਆਪਣਾ ਪੱਖ ਰੱਖਿਆ ਉੱਥੇ?
ਦੇਖੋ, ਪੰਜਾਬ ਸਰਕਾਰ ਨੇ ਪੱਖ ਵਧੀਆ ਰੱਖਿਆ ਜੀ।
ਜੀ।
ਪੰਜਾਬ ਸਰਕਾਰ ਦੇ ਵਕੀਲ ਨੇ ਅੱਧਾ ਘੰਟਾ ਬਹਿਸ ਵੀ ਕੀਤੀ ਆ ਔਰ ਮਾਨਯੋਗ ਡੀਸੀ ਸਾਹਿਬ ਨੇ ਵੀ ਸਾਡੀਆਂ ਸਾਰੀਆਂ ਮੰਗਾਂ ਲਿਖ ਕੇ ਐਨਐਚਏ ਨੂੰ ਭੇਜੀਆਂ, ਪਰ ਐਨਐਚਏ ਤੇ ਕਿਤੇ ਗੰਭੀਰ ਨਹੀਂ ਹੈਗਾ ਵੀ ਇਹਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਤੇ ਕੋਈ ਉਹਨਾਂ ਨੇ ਵਿਚਾਰ ਨਹੀਂ ਕੀਤੀ, ਕੋਈ ਲੈਟਰ ਦਾ ਜਵਾਬ ਨਹੀਂ ਦਿੱਤਾ।
ਜੀ। ਜੀ।
ਇਸ ਕਰਕੇ ਇੱਥੋਂ ਪਤਾ ਲੱਗਦਾ ਵੀ ਐਨਐਚਏ ਜਾਂ ਜਿਹੜੀਆਂ ਇਹੋ ਜਿਹੀਆਂ ਕੰਪਨੀਆਂ ਨੇ ਜਿਹੜੀਆਂ ਸੈਂਟਰ ਸਰਕਾਰ ਦੀਆਂ ਨੇ, ਉਹਨਾਂ ਨੂੰ ਇਹ ਆ ਵੀ ਜਿਹੜੀਆਂ ਅਦਾਲਤਾਂ ਨੇ ਉਹ ਅਦਾਲਤਾਂ ਇਹਨਾਂ ਦੇ ਪੱਖ 'ਚ ਨੇ, ਇਹ ਕੋਰਟ ਪਾ ਕੇ ਅਦਾਲਤ ਤੋਂ ਫੈਸਲਾ ਕਰਾ ਲੈਣਗੇ, ਆਣ ਕੇ ਚਲਾ ਲੈਣਗੇ।
ਨਾ ਅਣਮਿੱਥੇ ਸਮੇਂ ਲਈ ਇੱਥੇ ਦੁਬਾਰਾ ਤੋਂ ਪ੍ਰੋਟੈਸਟ ਕੀਤਾ ਜਾਊ?
ਜਿੰਨਾ ਚਿਰ ਸਾਡਾ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਨਾ ਚਿਰ ਅਣਮਿੱਥਿਆ ਸਮਾਂ ਹੀ ਆ ਜੀ।
ਜੇ ਜੇ ਪ੍ਰਸ਼ਾਸਨ ਜਾਂ ਪੁਲਿਸ ਜੇ ਕੋਈ ਧੱਕੇਸ਼ਾਹੀ ਕਰਦੀ ਹੈ ਜਾਂ ਉਠਾਉਂਦੀ ਹੈ ਇੱਥੋਂ ਦੀ ਜਬਰੀ?
ਉਹ ਸਾਰਾ ਕੁਝ ਤੁਹਾਡੇ ਸਾਹਮਣੇ ਹੋਣਾ ਜੀ, ਉਹ 'ਚ ਸਾਡੇ ਕੋਲ ਤਾਂ ਕੁਛ ਨਹੀਂ ਹੈਗਾ, ਅਸੀਂ ਤਾਂ ਬੈਠੇ ਹਾਂ।
ਜੀ।
ਜੇ ਆਜੂ ਚੜ੍ਹ ਕੇ ਤੇ ਆ ਜਾਣਗੇ ਤੇ ਫਿਰ ਫਿਰ ਦੇਖੀ ਜਾਊ, ਠੀਕ ਹੈ ਨਾ।
ਤੇ ਹੋਰ ਵੀ ਸਮੂਹ ਜਥੇਬੰਦੀਆਂ ਨੂੰ ਅਪੀਲ ਕੀਤੀ ਜਾ ਰਹੀ ਹੈ ਵੀ
ਅਸੀਂ ਤਾਂ ਸਾਰੀ ਜਨਤਾ ਨੂੰ ਅਪੀਲ ਕਰਦੇ ਹਾਂ ਵੀ ਇਹ ਜਨਤਾ ਦਾ ਮੁੱਦਾ ਵਾ, ਜਨਤਾ ਲਈ ਲੜ ਰਹੇ ਹਾਂ, ਜਨਤਾ ਸਾਰੀ ਨੂੰ ਖੁੱਲ੍ਹ ਕੇ ਬਾਹਰ ਆਉਣਾ ਚਾਹੀਦਾ।
ਜੀ। ਜੀ।